ਦੋਸਤੋ ਸਤਿ ਸ਼੍ਰੀ ਅਕਾਲ। ਪਿਛਲੇ ਵੀਲੌਗ ਤੋਂ ਆਪਾਂ ਇੱਕ ਲੜੀ ਸ਼ੁਰੂ ਕੀਤੀ ਆ ਕਿ ਪੰਜਾਬ ਦੇ ਜਿੰਨੇ ਤੇਰਾਂ ਦੇ ਤੇਰਾਂ ਲੋਕ ਸਭਾ ਹਲਕੇ ਨੇ, ਉਹਨਾਂ ਦੇ ਵਿੱਚ ਕਿਹੜੇ-ਕਿਹੜੇ ਉਮੀਦਵਾਰ ਉਤਾਰੇ ਗਏ ਨੇ, ਮੇਨ ਲੜਾਈ ਜਿਨ੍ਹਾਂ ਦੇ ਵਿੱਚ ਹੈ ਜਿਹੜੇ ਉਮੀਦਵਾਰਾਂ ਦੇ ਵਿੱਚ, ਤੇ ਵੀਹ ਸੌ ਚੌਦਾਂ ਦਾ ਤੇ ਵੀਹ ਸੌ ਉੱਨੀ ਦਾ ਜਿਹੜਾ ਲੋਕ ਸਭਾ ਦਾ ਰਿਕਾਰਡ ਆ ਉਹ ਕੀ ਕਹਿੰਦਾ, ਅੰਕੜੇ ਕੀ ਕਹਿੰਦੇ ਨੇ, ਕਿਹੜੇ ਉਮੀਦਵਾਰ ਨੇ ਕਿੰਨੀਆਂ ਵੋਟਾਂ ਲਈਆਂ ਸੀਗੀਆਂ, ਇਹ ਇਹਦੇ ਤੇ ਆਪਾਂ ਗੱਲ ਕਰੀਏ। ਸੋ ਹੋਰ ਖਬਰਾਂ ਨਾਲ ਦੀ ਨਾਲ ਲਗਾਤਾਰ ਚੱਲ ਰਹੀਆਂ ਨੇ, ਉਹਨਾਂ ਤੇ ਆਪਾਂ ਨਿਗਾਹ ਬਣਾਈ ਰੱਖਾਂਗੇ। ਜੇਕਰ ਕੋਈ ਇੰਪੋਰਟੈਂਟ ਗੱਲ ਹੋਈ ਤਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ, ਪਰ ਆਪਾਂ ਅਗਲੇ ਇੱਕ ਦੋ ਵੀਲੌਗਸ ਦੇ ਵਿੱਚ ਪੰਜਾਬ ਦੇ ਤੇਰਾਂ ਦੇ ਤੇਰਾਂ ਹਲਕਿਆਂ ਤੇ ਗੱਲਬਾਤ ਕਰਨੀ ਹੈ ਤੇ ਇਹ ਵੀ ਕੀ ਉੱਥੇ ਦੇ ਜਿਹੜਾ ਮੇਨ ਜਿਹੜਾ ਅੰਕੜੇ ਕੀ ਰਹੇ ਨੇ ਤੇ ਜਾਂ ਜਿਹੜਾ ਇਸ ਸਮੇਂ ਸਥਿਤੀਆਂ ਕੀ ਨੇ, ਕਿਹੜੇ ਉਮੀਦਵਾਰ ਕਿਹੜੀ ਕਿਹੜੀ ਪਾਰਟੀ ਦੇ ਵੱਲੋਂ ਨੇ। ਆਪਾਂ ਅਖੀਰ ਤੇ ਗੱਲ ਕਰਾਂਗੇ ਜੀ ਤੁਹਾਡੇ ਨਾਲ ਜਿਹੜੀ ਆ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੇ ਇੱਕ ਜਿਹੜੀ ਆ ਰਾਹੁਲ ਗਾਂਧੀ ਸਾਹਿਬ ਦੇ ਨਾਲ ਗੱਲਬਾਤ ਕੀਤੀ ਆ, ਉਹਦੇ ਵਿੱਚ ਉਹਨਾਂ ਨੇ ਜਿਹੜੀ ਇੱਕ ਗੱਲ ਆਖੀ ਆ ਨਾ, ਉਹ ਕਾਫੀ ਅਹਿਮ ਆ। ਤੇ ਲੋਕ ਸਭਾ ਚੋਣਾਂ ਦੇ ਅਖੀਰਲੇ ਦੌਰ ਦੇ ਵਿੱਚ ਆ ਕੇ ਪੰਜਾਬ 'ਚ ਚੋਣਾਂ ਵੀ ਨੇ, ਤੁਹਾਨੂੰ ਪਤਾ ਹਰੇਕ ਚੀਜ਼ ਕਿਸੇ ਨਾ ਕਿਸੇ ਤਰੀਕੇ ਨਾਲ ਪੋਲਿਟਿਕਸ ਦੇ ਨਾਲ ਵੀ ਜੁੜੀ ਹੁੰਦੀ ਆ, ਚਾਹੇ ਨਾ ਵੀ ਜੁੜੀ ਹੋਵੇ, ਬੰਦਾ ਕੋਈ ਇਮੋਸ਼ਨਲੀ ਵੀ ਕੋਈ ਗੱਲ ਕਰਦਾ ਤਾਂ, ਪਰ ਜਿੱਦਾਂ ਦਾ ਮਾਹੌਲ ਆ ਉਹਦੇ ਵਿੱਚ ਉਹਨੂੰ ਹਰੇਕ ਚੀਜ਼ ਨੂੰ ਜੋੜ ਕੇ ਦੇਖਿਆ ਜਾਂਦਾ। ਤੁਹਾਡਾ ਉਹਦੇ ਤੇ ਕੀ ਸੋਚਣਾ ਉਹ ਤੁਹਾਡੇ ਨਾਲ ਮੈਂ ਜਿਹੜੀ ਉਹ ਵੀਡੀਓ ਹੈਗੀ ਆ ਪੰਜ ਸੱਤ ਮਿੰਟ ਦੀ ਰਾਹੁਲ ਗਾਂਧੀ ਸਾਹਿਬ ਦੇ ਅਫੀਸ਼ੀਅਲ YouTube channel ਤੋਂ ਜਿਹੜੀ ਰਿਲੀਜ਼ ਕੀਤੀ ਗਈ ਆ congress ਦੇ ਵੱਲੋਂ, ਸੋ ਇਹਦੇ ਤੇ ਆਪਾਂ ਗੱਲ ਕਰਾਂਗੇ। ਆਪਾਂ ਗੱਲ ਕਰਦੇ ਹਾਂ ਜੀ ਅੱਜ ਬਠਿੰਡਾ ਦੀ, ਪਟਿਆਲਾ ਦੀ ਤੇ ਲੁਧਿਆਣੇ ਦੀ। ਸੋ ਸਭ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਹੈ, ਜੇਕਰ YouTube ਤੇ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਜੇਕਰ ਵੇਖ ਰਹੇ ਹੋ TikTok ਤੇ ਤਾਂ ਫੋਲੋ ਜ਼ਰੂਰ ਕਰ ਲੈਣਾ। ਸੋ ਜੇਕਰ ਆਪਾਂ ਆਈਏ ਬਠਿੰਡਾ, ਕਿਉਂਕਿ ਹੌਟ ਸੀਟ ਹੈ ਪੰਜਾਬ ਦੀ ਐਂਡ ਫॉर ਆਬਵੀਅਸ ਰੀਜ਼ਨਸ ਜਿਹੜੇ harsimrat kaur badal ਜੀ ਨੇ shiromani akali dal ਦੇ ਇੱਕੋ ਇੱਕ ਪਰਿਵਾਰਕ ਮੈਂਬਰ ਨੇ ਜਾਂ ਕਹਿ ਲਓ ਜਿਹੜੇ ਵੱਡੇ ਲੀਡਰਸ ਦੇ ਵਿੱਚੋਂ ਇੱਕ ਨੇ harsimrat kaur badal ਜੀ, ਉਹ ਜਿਹੜੇ ਆ shiromani akali dal ਦੇ ਵੱਲੋਂ ਬਠਿੰਡਾ ਤੋਂ ਲੜ ਰਹੇ ਨੇ। ਪਿਛਲੀ ਦੋ ਵਾਰ ਉਹ ਜਿਹੜੇ ਆ ਬਠਿੰਡਾ ਸੀਟ ਜਿੱਤ ਚੁੱਕੇ ਨੇ। ਸੋ ਇਸੇ ਹੀ ਦੀ ਵਜ੍ਹਾ ਕਰਕੇ ਕਾਫੀ ਉਹਨਾਂ ਦੇ ਲਈ ਅਹਿਮ ਬਣੀ ਹੋਈ ਆ, ਕਿਉਂਕਿ shiromani akali dal ਦਾ ਤੁਹਾਨੂੰ ਪਤਾ ਕਿ ਡਾਊਨਫਾਲ ਹੈ ਇਸ ਸਮੇਂ, ਹਾਲਾਂਕਿ ਦੋ ਵਾਰ ਲਗਾਤਾਰ ਵਿਧਾਨ ਸਭਾ ਮਾਂ ਉਹ ਹਾਰ ਚੁੱਕੇ ਨੇ। ਉਸ ਤਰੀਕੇ ਨਾਲ ਹੁਣ ਇਹ ਤਾਂ ਨਹੀਂ ਕਿਹਾ ਜਾ ਸਕਦਾ ਕਿ ਲੋਕੀ ਬਹੁਤ ਉਹਨਾਂ ਦੇ ਖਿਲਾਫ, ਐਂਟੀ ਇਨਕੰਬੈਂਸੀ ਵਾਲੀ ਗੱਲ ਤਾਂ ਕੋਈ ਹੈ ਨਹੀਂ, ਪਰ ਜਿਸ ਤਰੀਕੇ ਨਾਲ ਸਾਰਾ ਮਾਹੌਲ ਪਹਿਲਾਂ ਸ਼ੁਰੂ ਹੋਇਆ ਉਹਨਾਂ ਦੇ ਖਿਲਾਫ, ਜਿਹੜੇ ਜਿਹੜੇ ਲੋਕਾਂ ਦੇ ਅੰਦਰ ਜਿਹੜੀਆਂ ਗੱਲਾਂ ਉਹਨਾਂ ਦੇ ਕਹਿ ਲਓ ਕਿ ਬੈਠ ਗਈਆਂ, ਉਹ ਕਿਤੇ ਨਾ ਕਿਤੇ ਲੱਗਦਾ ਕਿ ਹਜੇ ਵੀ ਲੋਕਾਂ ਦੇ ਮਨਾਂ ਦੇ ਵਿੱਚ ਉਹ ਹੈਗੀਆਂ ਆ। ਸੋ ਉਹ ਸਾਨੂੰ ਵਿਧਾਨ ਸਭਾ ਦੇ ਵਿੱਚ ਵੀ ਨਜ਼ਰ ਆਇਆ। ਤੇ ਹੁਣ ਜਿਹੜੀਆਂ ਇਸ ਵਾਰ ਇਸ ਇਸ ਵਾਰ ਜਿਹੜੀਆਂ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ, ਇਹਦੇ ਵਿੱਚ ਕੀ ਉਹ ਆਪਣਾ ਵੋਟ ਸ਼ੇਅਰ ਵਧਾ ਸਕਦੇ ਨੇ? ਇਹਨਾਂ ਦਾ ਇਹ ਵੀ ਮੁਕਾਬਲਾ ਰਹਿਣਾ ਕਿ ਬੀਜੇਪੀ ਦੇ ਨਾਲੋਂ ਕਿੰਨਾ ਬੈਟਰ ਬਿਹਤਰ ਕਰਦੇ ਨੇ, ਕਿਉਂਕਿ ਬੀਜੇਪੀ ਪਹਿਲੀ ਵਾਰ ਹੈ ਜਦੋਂ ਅਕਾਲੀਆਂ ਤੋਂ ਬਿਨਾਂ ਜਿਹੜਾ ਉਹ ਲੋਕ ਸਭਾ ਦੇ ਮੈਦਾਨ ਦੇ ਵਿੱਚ ਨੇ। ਸੋ ਇਸ ਕਰਕੇ ਜਿਹੜਾ ਬਠਿੰਡਾ ਦੇ ਵਿੱਚ ਬਹੁਤ ਅਹਿਮ ਸੀਟ ਆ shiromani akali dal ਦੇ ਲਈ ਵੀ, ਆਬਵੀਅਸਲੀ ਬਾਕੀ ਜਿਹੜੀਆਂ ਪਾਰਟੀਆਂ ਦੇ ਲਈ ਵੀ। ਤੇ ਇਹਨਾਂ ਦੇ ਜਿਹੜੇ ਮੁਕਾਬਲੇ ਦੇ ਵਿੱਚ ਨੇ ਉਹ ਆਪਾਂ ਜਾਣਦੇ ਹਾਂ ਕਿ ਇੱਕ ਤਾਂ ਗੁਰਮੀਤ ਸਿੰਘ ਖੁੱਡੀਆਂ ਨੇ, ਜਿਹੜੇ ਖੁੱਡੀਆਂ ਸਾਹਿਬ ਨੇ, ਤੁਹਾਨੂੰ ਪਤਾ ਇਹਨਾਂ ਦਾ ਪਰਿਵਾਰਕ ਪਿਛੋਕੜ ਆਬਵੀਅਸਲੀ shiromani akali dal ਦੇ ਨਾਲ ਹੀ ਲੱਗਦਾ, ਤੇ ਲਾਸਟ ਟਾਈਮ ਇਹਨਾਂ ਨੇ ਪੰਜਾਬ ਦੇ ਜਿਹੜੇ ਬਹੁਤ ਵਾਰ ਜਿਹੜੇ ਪੰਜਾਬ ਨੇ ਪੰਜਾਬ ਦੀ ਜਿਨ੍ਹਾਂ ਨੇ ਮੁੱਖ ਮੰਤਰੀ ਸ਼ਿਪ ਜਿਹੜੀ ਮਾਣੀ, ਤੇ ਮੇਰਾ ਜੇਕਰ ਮੈਂ ਗਲਤ ਨਹੀਂ ਤਾਂ ਮੈਨੂੰ ਲੱਗਦਾ ਸ਼ਾਇਦ ਦੋ ਵਾਰੀ ਹਾਰੇ ਆ ਪ੍ਰਕਾਸ਼ ਸਿੰਘ ਬਾਦਲ, ਤੇ ਲਾਸਟ ਇਲੈਕਸ਼ਨ ਉਹਨਾਂ ਨੇ ਆਪਣਾ ਹਾਰਿਆ, ਆਪਣੀ ਉਮਰ ਦਾ ਲਾਸਟ ਇਲੈਕਸ਼ਨ ਜਿਹੜਾ ਲੰਬੀ ਹਲਕੇ ਤੋਂ ਉਹ ਹਾਰਦੇ ਨੇ, ਤੇ ਉਹਨਾਂ ਨੂੰ ਹਰਾਇਆ ਸੀਗਾ ਖੁੱਡੀਆਂ ਸਾਹਿਬ ਨੇ। ਸੋ ਖੁੱਡੀਆਂ ਸਾਹਿਬ ਜਿਹੜੇ ਨੇ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਲੋਕ ਸਭਾ ਦੇ ਉਮੀਦਵਾਰ ਨੇ। ਇਸੇ ਤਰੀਕੇ ਨਾਲ ਇੱਥੇ ਜਿਹੜੇ ਆ ਭਾਜਪਾ ਦੇ ਵੱਲੋਂ ਪਰਮਪਾਲ ਕੌਰ ਸਿੱਧੂ ਨੂੰ ਜਿਹੜਾ ਉਮੀਦਵਾਰ ਬਣਾਇਆ ਗਿਆ ਆਪਣਾ, ਇਹ ਵੀ ਅਕਾਲੀ ਪਰਿਵਾਰ ਦੇ ਵਿੱਚੋਂ ਨੇ। ਬਹੁਤ ਲਗਾਤਾਰ ਆਪਾਂ ਇਹਨਾਂ ਤੇ ਗੱਲ ਕੀਤੀ ਆ, ਪੰਜਾਬ ਦੇ ਸਾਰੇ ਇਸ ਚੋਣ ਸਿਨੈਰੀਓ ਦੇ ਵਿੱਚ ਇੱਕ ਕਾਫੀ ਭਖਦਾ ਮਸਲਾ ਰਿਹਾ ਪਰਮਪਾਲ ਕੌਰ ਸਿੱਧੂ ਜੀ ਦਾ, ਇਹਨਾਂ ਦਾ ਅਸਤੀਫਾ ਕਬੂਲ ਹੋ ਗਿਆ, ਨਹੀਂ ਹੋ ਗਿਆ, ਕੇਂਦਰ ਸਰਕਾਰ ਨੇ ਕੀ ਕਹਿਤਾ, ਪੰਜਾਬ ਸਰਕਾਰ ਨੇ ਕੀ ਕਹਿਤਾ, ਤੇ ਬਾਕੀ ਸਿਕੰਦਰ ਸਿੰਘ ਮਲੂਕਾ ਦੇ ਡਾਟਰ ਇਨ ਲਾਅ ਨੇ, ਤੇ ਉਹਨਾਂ ਦੇ ਵੱਲੋਂ ਸਿਕੰਦਰ ਸਿੰਘ ਮਲੂਕਾ ਹਜੇ ਅਕਾਲੀ ਦਲ ਦੇ ਵਿੱਚ ਹੀ ਨੇ, ਉਹਨਾਂ ਦਾ ਪਰਿਵਾਰ harsimrat kaur badal ਦੇ ਖਿਲਾਫ ਇਲੈਕਸ਼ਨ ਲੜ ਰਿਹਾ, ਤੇ ਇਹ ਕਾਫੀ ਜਿਹੜਾ ਅਹਿਮ ਰਿਹਾ। ਸੋ ਪਰਮਪਾਲ ਕੌਰ ਸਿੱਧੂ ਜਿਹੜੇ ਭਾਜਪਾ ਦੇ ਵੱਲੋਂ ਉਹ ਉਮੀਦਵਾਰ ਨੇ ਬਠਿੰਡਾ ਦੇ ਅੰਦਰ। ਜੇਕਰ ਆਪਾਂ ਗੱਲ ਕਰੀਏ ਤਾਂ ਜਿਹੜੇ ਆ ਆਪਣੇ ਹੈਗੇ ਨੇ lakha sidhana, shiromani akali dal ਜਿਹੜੇ ਆ ਅੰਮ੍ਰਿਤਸਰ ਦੇ ਵੱਲੋਂ ਇਹ ਹੈਗੇ ਨੇ ਉਮੀਦਵਾਰ lakha sidhana, ਜਿਹੜਾ ਬਠਿੰਡਾ ਦੇ ਵਿੱਚ ਆਜ਼ਾਦ ਤੌਰ ਤੇ ਵੀ ਲੜਦੇ ਰਹੇ ਨੇ, ਇਹ ਵਿਧਾਨ ਸਭਾ ਚੋਣਾਂ ਵੀ ਲੜੀਆਂ ਸੀਗੀਆਂ ਇਹਨਾਂ ਨੇ। ਸੋ ਹੁਣ ਇਹ ਜਿਹੜੇ ਆ shiromani akali dal ਅੰਮ੍ਰਿਤਸਰ ਦੇ ਵੱਲੋਂ ਇਹ ਲੜ ਰਹੇ ਨੇ lakha sidhana ਬਾਈ, ਤੇ ਇਹਦੇ ਨਾਲ ਨਾਲ ਜੀਤਵਿੰਦਰ ਸਿੰਘ ਸਿੱਧੂ ਨੇ congress ਦੇ ਵੱਲੋਂ। ਤੇ ਤੁਹਾਨੂੰ ਪਤਾ ਕਿ congress ਦਾ ਇਹਦੇ ਵਿੱਚ ਬਹੁਤ ਲਗਾਤਾਰ ਇਹ ਗੱਲਾਂ ਚੱਲਦੀਆਂ ਰਹੀਆਂ ਸੀਗੀਆਂ ਕਿ ਜਿਹੜੇ raja warring ਆ, ਜਾਂ ਤਾਂ ਉਹ ਤੇ ਜਾਂ ਫਿਰ ਜ਼ਿਆਦਾ ਚਰਚਾ ਚੱਲਦੀ ਰਹੀ ਸੀ ਕਿ ਉਹਨਾਂ ਦੀ ਜਿਹੜੀ ਮਿਸਿਸ ਆ ਉਹ ਜਿਹੜੇ ਆ ਅੰਮ੍ਰਿਤਾ ਵੜਿੰਗ ਜੀ, ਉਹ ਇਸ ਚੋਣ ਮੈਦਾਨ ਦੇ ਵਿੱਚ ਬਠਿੰਡੇ ਦੇ ਵਿੱਚ ਆ ਸਕਦੇ ਆ। ਪਰ ਇੱਕਦਮ ਜਿਹੜਾ ਜਿਹੜਾ ਲੋਕਾਂ ਨੂੰ ਪਤਾ ਲੱਗਦਾ ਕਿ ਉਹ ਨਹੀਂ ਇਲੈਕਸ਼ਨਾਂ ਦੇ ਵਿੱਚ ਹੈਗੇ, ਤੇ raja warring ਸਾਹਿਬ ਦਾ ਵੀ ਨਾਮ ਨਹੀਂ ਸੀ, ਉਹਨਾਂ ਦੀ ਵਾਈਫ ਦਾ ਨਾਮ ਵੀ ਨਹੀਂ ਸੀਗਾ, ਤੇ congress ਦੇ ਜਿਹੜੇ ਸਿੱਧੂ ਸਾਹਿਬ ਇਹ ਆਉਂਦੇ ਨੇ, ਤੇ ਇਹ ਜਿਹੜਾ ਉਦੋਂ ਉਹਨਾਂ ਨੂੰ ਕਾਫੀ ਸਵਾਲ ਹੋਏ। ਤੁਹਾਨੂੰ ਪਤਾ ਕਿ ਲੋਕਾਂ ਨੇ ਸਿੱਧੇ ਸਿੱਧੇ ਇਲਜ਼ਾਮ ਲਗਾਏ ਕਿ ਇਹਨਾਂ ਨੇ ਜਿਹੜੀ ਆ ਕੋਈ ਸਾਂਝ ਭਿਆਲੀ ਆ ਇਹਨਾਂ ਦੀ, ਜਿਹੜਾ ਕਹਿ ਲਓ ਕਿ ਬਿਹਾਈਂਡ ਦਾ ਸੀਨਸ, ਪਰਦੇ ਦੇ ਪਿੱਛੇ ਕੋਈ ਨਾ ਕੋਈ ਜਿਹੜੀ ਗੱਲਬਾਤ ਜ਼ਰੂਰ ਹੋਈ ਆ ਕਿ ਵੀ ਅਕਾਲੀਆਂ ਦੀ ਵੱਡੀ ਸੀਟ ਆ ਇਹ, ਉਹ ਨਹੀਂ ਉਹਨਾਂ ਨੂੰ ਚਾਹੁੰਦੇ ਕਿ ਉਹ ਹਾਰਨ, ਇਸੇ ਕਰਕੇ ਕੋਈ congress ਨੇ ਕੋਈ ਤਗੜਾ ਉਮੀਦਵਾਰ ਨਹੀਂ ਦਿੱਤਾ। ਇਹ ਗੱਲ ਬਹੁਤ ਵਾਰ ਆਉਣੀ ਸ਼ੁਰੂ ਹੋ ਗਈ ਸੀਗੀ ਜਦੋਂ ਵੀਹ ਸੌ ਚੌਦਾਂ ਦੇ ਵਿੱਚ ਸਾਰਾ ਸੋਸ਼ਲ ਮੀਡੀਆ ਵਗੈਰਾ ਦਾ ਜਿਹੜੀ ਸ਼ੁਰੂਆਤ ਹੁੰਦੀ ਆ, ਆਮ ਆਦਮੀ ਪਾਰਟੀ ਦੀ ਸ਼ੁਰੂਆਤ ਹੁੰਦੀ ਆ, ਉਦੋਂ ਇਹ ਗੱਲ ਲੈ ਕੇ ਆਏ ਸੀਗੇ ਕਿ ਦੇਖੋ ਜੀ ਬਹੁਤ ਵੱਡੇ ਵੱਡੇ ਕੈਂਡੀਡੇਟ ਨੇ, ਜਿਵੇਂ ਰਾਏਬਰੇਲੀ ਦੀ ਗੱਲ ਕਰਦੇ ਹੁੰਦੇ ਸੀ, ਹੁਣ ਤਾਂ ਚਲੋ congress ਤੇ ਆਮ ਆਦਮੀ ਪਾਰਟੀ ਇਕੱਠੇ ਹੀ ਆ, ਪਰ ਉਦੋਂ ਇਹਨਾਂ ਨੇ ਕਹਿਣਾ ਕਿ ਰਾਏਬਰੇਲੀ ਆ ਜੀ, ਅਮੇਠੀ ਆ ਜੀ, ਇੱਦਾਂ ਦੀਆਂ ਸੀਟਾਂ ਨੇ ਜਿਹੜੀਆਂ ਸੀਟਾਂ ਦੇ ਉੱਤੇ ਇਹ ਜਿਹੜੇ ਵੱਡੀਆਂ ਪਾਰਟੀਆਂ ਆ ਇਹਨਾਂ ਦਾ ਇਤਿਹਾਦ ਆ, ਇਹਨਾਂ ਦਾ ਕਹਿ ਲਓ ਕਿ ਬਿਹਾਈਂਡ ਦਾ ਸੀਨਸ ਕੋਈ ਗੱਠਜੋੜ ਆ, ਤੇ ਇਹ ਇੱਕ ਦੂਸਰੇ ਦੇ ਖਿਲਾਫ ਵੱਡੇ ਕੈਂਡੀਡੇਟਸ, ਵੱਡੇ ਉਮੀਦਵਾਰ ਨਹੀਂ ਉਤਾਰਦੇ। ਇਸੇ ਕਰਕੇ ਡਾਕਟਰ ਕੁਮਾਰ ਵਿਸ਼ਵਾਸ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜਾ ਉਦੋਂ ਅਮੇਠੀ ਜਾ ਕੇ ਰਾਹੁਲ ਗਾਂਧੀ ਦੇ ਖਿਲਾਫ ਲੜੇ ਵੀ ਸੀਗੇ।
ਤੇ ਉਦੋਂ ਤੋਂ ਇਹ ਕਾਫੀ ਸ਼ੁਰੂ ਹੋ ਗਈ ਸੀ ਗੱਲ। ਫਿਰ ਬਾਅਦ ਵਿੱਚ ਇਹਨੂੰ ਬਹੁਤ ਤੂਲ ਮਿਲਿਆ ਜਦੋਂ ਨਵਜੋਤ ਸਿੰਘ ਸਿੱਧੂ ਨੇ ਪਝੱਤਰ ਪੱਚੀ ਵਾਲੀ ਗੱਲ ਲੈ ਕੇ ਆਂਦੀ ਤੇ ਅਕਾਲੀਆਂ ਦੀ ਤੇ congress ਦੀ। ਤੇ ਖੈਰ ਉਹਨਾਂ ਨੇ ਉਦੋਂ ਚਲੋ ਕੈਪਟਨ ਅਮਰਿੰਦਰ ਸਿੰਘ ਨੂੰ ਮੇਨ ਉਹਦੇ ਵਿੱਚ ਰੱਖਿਆ ਸੀਗਾ, ਪਰ ਉਦੋਂ ਤੋਂ ਇਹ ਗੱਲ ਲਗਾਤਾਰ ਚੱਲਦੀ ਰਹੀ ਆ। ਤੇ raja warring ਸਾਹਿਬ ਜਦੋਂ ਇਸ ਸੀਟ ਤੋਂ ਨਹੀਂ ਆਏ, ਜਾਂ ਖਾਸ ਕਰਕੇ ਕਹ ਲਓ ਅੰਮ੍ਰਿਤਾ ਵੜਿੰਗ ਜੀ ਜਿਹੜੇ ਉਹਨਾਂ ਦੇ ਧਰਮ ਪਤਨੀ ਨੇ, ਤੇ ਦੱਸਿਆ ਜਾਂਦਾ ਕਿ ਉਹ ਕਾਫੀ ਪ੍ਰਚਾਰ ਵਗੈਰਾ ਵੀ ਕਰਦੇ ਰਹੇ ਸੀ ਹਲਕੇ ਦੇ ਵਿੱਚ, ਉਹ ਜਦੋਂ ਨਹੀਂ ਆਏ ਤੇ ਇਹਦੇ ਤੇ ਕਾਫੀ ਗੱਲਾਂ ਬਾਤਾਂ ਸ਼ੁਰੂ ਹੋਈਆਂ। raja warring ਸਾਹਿਬ ਨੇ ਜਿਹੜੀ ਆਪਣੀ ਇੱਕ ਇੰਟਰਵਿਊ ਦਿੱਤੀ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਜੀ ਮੈਂ ਤਾਂ ਤਾਂ ਨਹੀਂ ਇਸ ਸੀਟ ਤੋਂ ਆਇਆ ਕਿ ਮੈਂ ਫਿਰ ਇੱਕ ਸੀਟ ਦੇ ਉੱਤੇ ਰਹਿ ਜਾਣਾ ਸੀ, ਮੈਂ ਪੰਜਾਬ ਪ੍ਰਦੇਸ਼ congress ਦਾ ਪ੍ਰਧਾਨ ਆ ਤੇ ਮੇਰੀ ਹਰ ਜਗ੍ਹਾ ਜ਼ਰੂਰਤ ਆ ਪ੍ਰਚਾਰ ਕਰਨ ਦੇ ਲਈ। ਤੇ ਇਹ ਆਰਗੂਮੈਂਟ ਉਹਨਾਂ ਦੇ ਵੱਲੋਂ ਪੇਸ਼ ਕੀਤਾ ਜਾ ਰਿਹਾ ਸੀ ਉਦੋਂ। ਤੇ ਫਿਰ ਤੁਹਾਨੂੰ ਪਤਾ ਉਸ ਤੋਂ ਬਾਅਦ ਉਹਨਾਂ ਨੂੰ ਲੁਧਿਆਣੇ ਤੋਂ ਟਿਕਟ ਮਿਲ ਗਈ, ਹੁਣ ਉਹ ਲੁਧਿਆਣੇ ਆ ਗਏ ਨੇ। ਸੋ ਹੁਣ ਉਹਨਾਂ ਦਾ ਇਸ ਇਸ ਚੀਜ਼ ਨੂੰ ਲੈ ਕੇ ਕੀ ਕਹਿਣਾ ਕਿ ਜਦੋਂ ਪਹਿਲਾਂ ਕਹਿੰਦੇ ਸੀ ਕਿ ਮੈਂ ਕਿਸੇ ਇੱਕ ਸੀਟ ਤੇ ਆ ਕੇ ਤਾਂ ਮੈਂ ਉੱਥੇ ਜਿਹੜਾ ਫਸ ਜਾਣਾ, ਮੈਂ ਸਾਰੇ ਪੰਜਾਬ ਦੇ ਵਿੱਚ ਪ੍ਰਚਾਰ ਕਰਨਾ। ਤੇ ਖੈਰ ਪਰ ਐਨੀਵੇ ਇਹਦੀ ਵੀ ਕੋਈ ਨਾ ਕੋਈ ਆਰਗੂਮੈਂਟ ਤਾਂ ਲੱਭ ਹੀ ਲੈਣੀ ਆ। ਇੱਕ ਇਹ ਗੱਲ ਤਾਂ ਪੱਕੀ ਆ ਜੀ ਸਾਡੇ ਖਾਸ ਕਰਕੇ, ਵੈਸੇ ਤਾਂ ਮੈਨੂੰ ਲੱਗਦਾ ਸਾਰੀ ਦੁਨੀਆ ਦੇ ਸਿਆਸਤਦਾਨਾਂ ਦੀ, ਚਾਹੇ ਇੰਡੀਆ ਤੇ ਪਾਕਿਸਤਾਨ ਦੇ ਖਾਸ ਕਰਕੇ, ਚਾਹੇ ਜਿੱਡਾ ਮਰਜ਼ੀ ਮਸ ਵੱਡਾ ਮਸਲਾ ਹੋਵੇ, ਇਹ ਕਿਸੇ ਵੀ ਗੱਲ ਦੀ ਜਿਹੜੀ ਆ ਉਹ ਦਲੀਲ ਤਾਂ ਲੱਭ ਹੀ ਲੈਂਦੇ ਹੁੰਦੇ ਨੇ। ਸੋ ਇਹਦੀ ਵੀ ਲੱਭ ਲੈਣਗੇ। ਸੋ ਬਾਕੀ harsimrat kaur badal ਜੀ ਦੇ ਵਿਚਕਾਰ ਤੇ ਜਿਹੜਾ ਇਹ ਕਾਫੀ ਜਿਹੜਾ ਆਮ ਆਦਮੀ ਪਾਰਟੀ ਦੇ ਵਿਚਕਾਰ ਮੁਕਾਬਲਾ ਮੰਨਿਆ ਜਾ ਰਿਹਾ। ਓਬਵੀਅਸਲੀ ਲੱਖੇ ਬਾਈ ਦਾ ਕਹਿਣਾ ਕਿ ਅਸੀਂ ਇੱਥੇ ਜਿੱਤੇ ਪਏ ਹਾਂ, ਸਾਡੀ ਜਿਹੜੀ ਜਿੱਤ ਹੋਣੀ ਆ। ਹਾਲਾਂਕਿ ਮੈਂ ਪਿਛਲੇ ਵੀਲੌਗ ਦੇ ਵਿੱਚ ਵੀ ਇਹ ਗੱਲ ਸਾਂਝੀ ਕੀਤੀ ਸੀਗੀ ਕਿ ਜਦੋਂ ਚਾਰ ਪੰਜ ਕੋਨੇ ਮੁਕਾਬਲੇ ਹੋਣ, ਕੋਈ ਵੀ ਚੀਜ਼ ਸਰਟਨਟੀ ਦੇ ਨਾਲ ਨਹੀਂ ਕਹੀ ਜਾ ਕਹੀ ਜਾ ਸਕਦੀ ਕਿ ਕਿਸੇ ਵੀ ਜਿਹੜਾ ਵੀ ਹਲਕੇ ਦੇ ਵਿੱਚ ਸਥਿਤੀਆਂ ਕਿੱਦਾਂ ਦੀਆਂ ਨੇ। ਸੋ lakha sidhana ਬਾਈ ਦਾ ਆਪਣਾ ਜਿਹੜਾ ਪੱਖ ਆ ਕਿ ਅਸੀਂ ਜਿੱਤੇ ਪਏ ਆ ਇਹ ਸੀਟ। ਬਾਕੀ ਉਧਰੋਂ ਜਿਹੜੇ ਆਮ ਆਦਮੀ ਪਾਰਟੀ ਆ ਉਹਨਾਂ ਦਾ ਇਹ ਕਹਿਣਾ ਕਿ ਇਹ ਸੀਟ ਜਿਹੜੀ ਆ ਅਸੀਂ ਬੜੀ ਆਸਾਨੀ ਦੇ ਨਾਲ ਜਿਹੜੀ ਆ ਅਸੀਂ ਜਿੱਤ ਜਾਣੀ ਆ। ਸੋ ਆਮ ਆਦਮੀ ਪਾਰਟੀ ਦੇ ਜਿਵੇਂ ਆਪਾਂ ਗੱਲ ਕੀਤੀ ਆ ਕਿ ਖੁੱਡੀਆਂ ਸਾਹਿਬ ਨੇ, ਤੇ ਇਸ ਕਰਕੇ ਜਿਹੜਾ ਦੇਖਦੇ ਆ ਖੈਰ ਕਿ ਇੱਥੇ ਹੁਣ ਕੀ ਨਤੀਜੇ ਨਿਕਲਦੇ ਆ ਬਠਿੰਡਾ ਵਾਲੀ ਇਸ ਸੀਟ ਤੇ। ਪਰ ਇਹ ਮੰਨਿਆ ਜਾਂਦਾ ਕਿ ਜਿਹੜੇ ਅੰਮ੍ਰਿਤਾ ਵੜਿੰਗ ਜੀ ਆ ਜਾਂ raja warring ਆ, ਜੇਕਰ ਉਹ ਆਉਂਦੇ ਤਾਂ congress ਕਾਫੀ ਚੰਗੀ ਫਾਈਟ ਦੇ ਸਕਦੇ ਸੀਗੇ, ਕਿਉਂਕਿ ਇਹਨਾਂ ਨੇ ਚੰਗਾ ਇਹਨਾਂ ਦਾ ਵੋਟ ਪ੍ਰਤੀਸ਼ਤ ਚੰਗਾ ਰਿਹਾ ਸੀਗਾ। ਵੀਹ ਸੌ ਉੱਨੀ ਦੇ ਵਿੱਚ harsimrat kaur badal ਜੀ ਨੂੰ ਚਾਰ ਲੱਖ ਬਾਨਵੇਂ ਹਜ਼ਾਰ ਅੱਠ ਸੌ ਚੌਵੀ ਵੋਟਾਂ ਮਿਲੀਆਂ ਸੀਗੀਆਂ। ਦੂਸਰੇ ਨੰਬਰ ਤੇ ਅਮਰਿੰਦਰ ਸਿੰਘ raja warring ਜੀ ਰਹੇ ਸੀ, ਜਿਨ੍ਹਾਂ ਨੂੰ ਚਾਰ ਲੱਖ ਇਕਹੱਤਰ ਹਜ਼ਾਰ ਵੋਟਾਂ ਮਿਲੀਆਂ ਸੀਗੀਆਂ, ਚਾਰ ਲੱਖ ਇਕਹੱਤਰ ਹਜ਼ਾਰ ਬਵੰਜਾ ਵੋਟਾਂ। ਸੋ ਤੁਸੀਂ ਇਹ ਤੋਂ ਹਿਸਾਬ ਲਾ ਸਕਦੇ ਹੋ ਕਿ ਜਿਹੜਾ ਇਹਨਾਂ ਦਾ ਕੋਈ ਜ਼ਿਆਦਾ ਫਰਕ ਨਹੀਂ ਸੀਗਾ, ਇਹ ਚੰਗੀ ਤਗੜੀ ਫਾਈਟ ਦੇ ਸਕਦੇ ਸੀਗੇ। ਪ੍ਰੋਫੈਸਰ ਬਲਜਿੰਦਰ ਕੌਰ ਸੀਗੇ ਆਮ ਆਦਮੀ ਪਾਰਟੀ ਦੇ ਵੱਲੋਂ, ਜਿਨ੍ਹਾਂ ਨੂੰ ਇੱਕ ਲੱਖ ਚੌਂਤੀ ਹਜ਼ਾਰ ਤਿੰਨ ਸੌ ਅਠਾਨਵੇਂ ਵੋਟਾਂ ਮਿਲੀਆਂ ਸੀਗੀਆਂ। ਸੁਖਪਾਲ ਸਿੰਘ ਖਹਿਰਾ ਵੀ ਤੁਹਾਨੂੰ ਪਤਾ ਉਹਨਾਂ ਨੇ ਜਿਹੜਾ ਉਦੋਂ ਆਪਣੀ ਪਾਰਟੀ ਬਣਾਈ ਸੀਗੀ ਤੇ ਉਹ ਬਠਿੰਡਿਓਂ ਆਏ ਸੀਗੇ, ਅਠੱਤੀ ਹਜ਼ਾਰ ਇੱਕ ਸੌ ਨੜਿਨਵੇਂ ਵੋਟਾਂ ਉਹਨਾਂ ਨੂੰ ਮਹਿਜ਼ ਹਾਸਲ ਹੋਈਆਂ ਸੀਗੀਆਂ। ਹੁਣ ਜਿਹੜੇ ਸੰਗਰੂਰ ਤੋਂ ਲੜ ਰਹੇ ਨੇ। ਤੇ ਇਸੇ ਤਰੀਕੇ ਨਾਲ ਜੇਕਰ ਆਪਾਂ ਵੀਹ ਸੌ ਚੌਦਾਂ ਦੀ ਗੱਲ ਕਰੀਏ ਤਾਂ ਉਦੋਂ harsimrat kaur badal ਜੀ ਨੂੰ ਪੰਜ ਲੱਖ ਚੌਦਾਂ ਹਜ਼ਾਰ ਸੱਤ ਸੌ ਸਤਾਈ ਵੋਟਾਂ ਹਾਸਲ ਹੋਈਆਂ ਸੀਗੀਆਂ, ਜਦਕਿ ਮਨਪ੍ਰੀਤ ਸਿੰਘ ਬਾਦਲ ਜਿਹੜੇ ਕਿ ਬਾਦਲ ਪਰਿਵਾਰ ਦੇ ਵਿੱਚੋਂ ਹੀ ਨੇ ਓਬਵੀਅਸਲੀ, ਤੇ ਉਹ ਚਾਰ ਲੱਖ ਪਚਾਨਵੇਂ ਹਜ਼ਾਰ ਤੇ ਤਿੰਨ ਸੌ ਬੱਤੀ ਵੋਟਾਂ ਲੈ ਕੇ ਗਏ ਸੀਗੇ, ਉਹ ਵੀ congress ਦੇ ਬੰਨਿਓ ਆਏ ਸੀਗੇ। ਉਦੋਂ ਉਹਨਾਂ ਨੇ ਆਪਣੀ ਪੀਪਲਸ ਪਾਰਟੀ ਆਫ ਪੰਜਾਬ ਨੂੰ congress ਦੇ ਨਾਲ ਜਦੋਂ ਉਹ ਆ ਗਏ ਸੀਗੇ, ਭਗਵੰਤ ਮਾਨ ਇਹਨਾਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ, ਮਨਪ੍ਰੀਤ ਬਾਦਲ congress ਦੇ ਨਾਲ ਆ ਗਏ। ਦੋ ਹੀ ਵੱਡੇ ਲੀਡਰ ਸੀਗੇ ਪੀਪਲਸ ਪਾਰਟੀ ਆਫ ਪੰਜਾਬ ਦੇ। ਤੇ ਜਿਹੜੇ ਆ ਆਮ ਆਦਮੀ ਪਾਰਟੀ ਦੇ ਵੱਲੋਂ ਭਗਵੰਤ ਮਾਨ ਜਿੱਤ ਗਏ ਸੀਗੇ ਸੰਗਰੂਰ ਦੀ ਸੀਟ ਤੇ ਇਹ ਜਿਹੜੇ ਹਾਰ ਗਏ ਸੀਗੇ। ਉਦੋਂ ਜੱਸੀ ਜਸਰਾਜ ਕਾਫੀ ਜਿਹੜਾ ਫੇਮਸ ਰਹੇ ਨੇ ਆਮ ਆਦਮੀ ਪਾਰਟੀ ਦੇ ਵੱਲੋਂ, ਕਾਫੀ ਉਹ ਪ੍ਰਚਾਰ ਵਗੈਰਾ ਵੀ ਕਰਦੇ ਰਹੇ ਨੇ, ਇਹਨਾਂ ਦੇ ਖਿਲਾਫ ਵੀ ਬੋਲਦੇ ਰਹੇ ਨੇ। ਤੇ ਜੱਸੀ ਜਸਰਾਜ ਸਿੰਘ, ਜਿਹੜੇ ਜਸਰਾਜ ਸਿੰਘ ਲੌਂਗੀਆ ਨੇ, ਇਹਨਾਂ ਨੂੰ ਸਤਾਸੀ ਹਜ਼ਾਰ ਨੌ ਸੌ ਇੱਕ ਵੋਟਾਂ ਹਾਸਲ ਹੋਈਆਂ ਸੀਗੀਆਂ ਵੀਹ ਸੌ ਚੌਦਾਂ ਦੀਆਂ ਜਿਹੜੀਆਂ ਆਪਣੀਆਂ ਲੋਕ ਸਭਾ ਚੋਣਾਂ ਦੇ ਵਿੱਚ ਦਰਮਿਆਨ। ਸੋ ਜਿਹੜਾ ਆਪਾਂ ਜੇਕਰ ਹੁਣ ਆਈਏ ਜਿਹੜੇ ਪਟਿਆਲੇ ਵਾਲੀ ਸੀਟ ਦੇ ਉੱਤੇ ਜੀ, ਡਾਕਟਰ ਬਲਵੀਰ ਸਿੰਘ ਨੇ ਆਮ ਆਦਮੀ ਪਾਰਟੀ ਦੇ ਵੱਲੋਂ, ਪ੍ਰਨੀਤ ਕੌਰ ਨੇ ਭਾਰਤੀ ਜਨਤਾ ਪਾਰਟੀ ਦੇ ਵੱਲੋਂ, ਡਾਕਟਰ dharmveer gandhi ਨੇ congress ਦੇ ਵੱਲੋਂ ਤੇ ਐਨ ਕੇ ਸ਼ਰਮਾ ਨੇ shiromani akali dal ਦੇ ਵੱਲੋਂ। ਡਾਕਟਰ dharmveer gandhi Aam Aadmi party ਦੇ ਵੱਲੋਂ ਜਿੱਤੇ ਸੀਗੇ ਵੀਹ ਸੌ ਚੌਦਾਂ ਦੇ ਵਿੱਚ ਤੇ ਇਹਨਾਂ ਨੇ ਜੀ ਜਿਹੜਾ ਤੁਹਾਨੂੰ ਪਤਾ ਉਸ ਤੋਂ ਬਾਅਦ ਇਹਨਾਂ ਨੇ ਦੁਬਾਰਾ ਚੋਣ ਲੜੀ। ਉਹ ਪਿਛਲੀ ਵਾਰ ਵੀਹ ਸੌ ਉੱਨੀ ਦੇ ਵਿੱਚ ਇਹਨਾਂ ਨੂੰ ਸਫਲਤਾ ਹਾਸਲ ਨਹੀਂ ਹੋਈ, ਹਾਲਾਂਕਿ ਜਿਹੜਾ ਇਹ ਆਮ ਆਦਮੀ ਪਾਰਟੀ ਤੋਂ ਤਾਂ ਬਾਹਰ ਹੋ ਗਏ ਸੀਗੇ ਕਿਉਂਕਿ ਯੋਗਿੰਦਰ ਯਾਦਵ ਵਾਲਾ ਸਾਰਾ ਜਦੋਂ ਮਸਲਾ ਹੋਇਆ, ਉਹ ਪ੍ਰਸ਼ਾਂਤ ਭੂਸ਼ਣ ਯਾਦਵ ਸਾਹਿਬ ਜਿਹੜਾ, ਤੇ ਇਹ ਵੀ ਉਹਨਾਂ ਦੇ ਵਿੱਚੋਂ ਹੀ ਸੀਗੇ। ਤੇ ਇਹਨਾਂ ਨੇ ਮੇਨ ਉਦੋਂ ਇਹ ਗੱਲ ਬਣਾਈ ਸੀਗੀ ਕਿ ਜੀ ਇਹ ਇੱਕ ਕਬਜ਼ਾ ਜਿਹਾ ਕੀਤਾ ਜਾ ਰਿਹਾ ਕੇਜਰੀਵਾਲ ਸਾਹਿਬ ਦੇ ਵੱਲੋਂ, ਤੇ I think ਉਹ ਤਕਰੀਬਨ ਸਾਨੂੰ ਨਜ਼ਰ ਵੀ ਆਉਂਦਾ ਕਿਉਂਕਿ ਜਿਹੜੇ ਪੰਜਾਬ ਦੇ ਵਿੱਚ ਭਗਵੰਤ ਮਾਨ ਸਾਹਿਬ ਦੇ ਹਿਸਾਬ ਦੇ ਨਾਲ ਨਹੀਂ ਚੱਲਦੇ ਉਹ ਸਾਨੂੰ ਪ੍ਰਮੁੱਖ ਚਿਹਰੇ ਨਜ਼ਰ ਨਹੀਂ ਆਉਂਦੇ। ਤੇ ਜੇਕਰ ਦਿੱਲੀ ਦੇ ਵਿੱਚ ਦੇਖੀਏ ਜਿਹੜੇ ਕੇਜਰੀਵਾਲ ਸਾਹਿਬ ਦੇ ਹਿਸਾਬ ਦੇ ਨਾਲ ਨਾਲ ਨਹੀਂ ਚੱਲਦੇ, ਜਿਵੇਂ ਮੈਂ ਪਿਛਲੀ ਵਾਰ ਪਿਛਲੇ ਵੀਲੌਗ ਦੇ ਵਿੱਚ ਹੀ ਤੁਹਾਡੇ ਨਾਲ ਇਹ ਗੱਲ ਸਾਂਝੀ ਕੀਤੀ ਸੀਗੀ, ਅਰਵਿੰਦ ਕੇਜਰੀਵਾਲ ਸਾਹਿਬ ਦੀ ਜਿਹੜੀ ਮੁਲਾਕਾਤ ਹੋਈ ਆ ਇੱਕ ਇੰਟਰਵਿਊ ਦੇ ਵਿੱਚ, ਉਹਨਾਂ ਨੇ ਕਿਹਾ ਕਿ ਵੀ ਤੁਹਾਡਾ ਵੀ ਤੁਸੀਂ ਨਰਿੰਦਰ ਮੋਦੀ ਦੇ ਜਾਨਸ਼ੀਨ ਦੀ ਗੱਲ ਕਰਦੇ ਹੋ, ਤੁਹਾਡਾ ਸਕਸੈਸਰ ਕੌਣ ਹੋਣਾ? ਤੇ ਉਹਨਾਂ ਨੇ ਕਿਹਾ ਕਿ ਹਜੇ ਤਾਂ ਮੈਂ ਸ਼ੁਭ ਸ਼ੁਭ ਬੋਲੋ, ਮੇਰੀ ਜਿਹੜੀ ਆ ਮੇਰੀ ਲੰਬੀ ਉਮਰ ਹੋਵੇ ਤੇ ਪਝੱਤਰਾਂ ਸਾਲਾਂ ਤੋਂ ਬਾਅਦ ਦੇਖਾਂਗੇ। ਸੋ ਮੈਂ ਕਿਹਾ ਇੱਕ ਗੱਲ ਤਾਂ ਦਿਲ ਦੀ ਗੱਲ ਬਾਹਰ ਆ ਗਈ ਕਿ ਆਪਾਂ ਕਿਤੇ ਨਹੀਂ ਜਾਂਦੇ, ਸਰਵੇ ਸਰਵਾ ਜਿਹੜੇ ਆ ਅਰਵਿੰਦ ਕੇਜਰੀਵਾਲ ਸਾਹਿਬ ਹੀ ਰਹਿਣਗੇ। ਸੋ ਜਿਹੜਾ ਆਮ ਆਦਮੀ ਪਾਰਟੀ ਦੇ ਸੋ ਡਾਕਟਰ dharmveer gandhi ਚਲੇ ਗਏ ਸੀਗੇ, ਉਸ ਤੋਂ ਬਾਅਦ ਉਹਨਾਂ ਨੂੰ ਰਾਹੁਲ ਗਾਂਧੀ ਸਾਹਿਬ ਦੀਆਂ ਜਿਹੜੀਆਂ ਰੈਲੀਆਂ ਦੇ ਵਿੱਚ ਕਾਫੀ ਦੇਖਿਆ ਗਿਆ। ਤੇ ਫਿਰ ਇਹ ਲਗਾਤਾਰ ਗੱਲਾਂ ਚੱਲਦੀਆਂ ਰਹੀਆਂ ਕਿ ਨਵਜੋਤ ਸਿੰਘ ਸਿੱਧੂ ਕੋਈ ਚਾਹੁੰਦੇ ਨੇ ਉਹਨਾਂ ਦੇ ਜਿਹੜਾ ਕਿਸੇ ਜਿਹੜੇ ਆ ਨੇੜਲੇ ਨੂੰ ਟਿਕਟ ਮਿਲੇ ਪਟਿਆਲਾ ਤੋਂ, ਕਿਉਂਕਿ ਪਟਿਆਲਾ ਉਹਨਾਂ ਦਾ ਮੇਨ ਹੋਮ ਗਰਾਊਂਡ ਆ। ਵੈਸੇ ਤਾਂ ਅੰਮ੍ਰਿਤਸਰ ਤੋਂ ਉਹਨਾਂ ਦੀ ਕਰਮ ਭੂਮੀ ਤਾਂ ਅੰਮ੍ਰਿਤਸਰ ਆ, ਪਰ ਪਟਿਆਲਾ ਤੋਂ ਉਹ ਕਾਫੀ ਉਹਨਾਂ ਦਾ ਰਿਹਾ ਤੇ ਉਹ ਇਹ ਰਿਪੋਰਟਾਂ ਇਸ ਤਰੀਕੇ ਦੀਆਂ ਚੱਲਦੀਆਂ ਰਹੀਆਂ। ਈਵਨ ਦੋ ਡਾਕਟਰ dharmveer gandhi ਹਮੇਸ਼ਾ ਨਵਜੋਤ ਸਿੰਘ ਸਿੱਧੂ ਦੀ ਸਪੋਰਟ ਦੇ ਵਿੱਚ ਰਹੇ ਨੇ। ਸੋ ਖੈਰ ਗਾਂਧੀ ਸਾਹਿਬ ਨੂੰ ਜਿਹੜਾ congress ਜੁਆਇਨ ਕਰਵਾਈ ਜਾਂਦੀ ਆ ਤੇ ਉਹਨਾਂ ਨੂੰ ਪਟਿਆਲੇ ਤੋਂ ਉਮੀਦਵਾਰ ਬਣਾਇਆ ਜਾਂਦਾ। ਤੇ ਪਟਿਆਲੇ ਤੋਂ ਜਿਹੜੇ ਪ੍ਰਨੀਤ ਕੌਰ ਜੀ ਨੇ, ਵੈਸੇ congress ਦੀ ਸੀਟ ਰਹੀ ਆ ਪਿਛਲੀ ਦੋ ਵਾਰ, ਤੇ ਪਟਿਆਲੇ ਤੋਂ ਹੀ ਜਿਹੜੇ ਬੀਜੇਪੀ ਦੇ ਵੱਲੋਂ ਇਸ ਵਾਰ ਲੜ ਰਹੇ ਨੇ ਕਿਉਂਕਿ ਕੈਪਟਨ ਅਮਰਿੰਦਰ ਪਰਿਵਾਰ ਨੇ ਜਿਹੜਾ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦਾ ਰੁਖ ਕਰ ਲਿਆ ਤੇ ਪ੍ਰਨੀਤ ਕੌਰ ਜੀ ਜਿਹੜੇ ਨੇ ਉਹ ਪਟਿਆਲੇ ਦੇ ਵਿੱਚ ਟੱਕਰ ਦੇ ਰਹੇ ਨੇ ਹੁਣ ਡਾਕਟਰ dharmveer gandhi ਨੂੰ। ਤੇ ਬਾਕੀ ਆਮ ਆਦਮੀ ਪਾਰਟੀ ਵੀ ਆ ਤੇ ਆਪਣੀ shiromani akali dal ਵੀ ਆ। shiromani akali dal ਦਾ ਵੀ ਇੱਥੋਂ ਰੌਲਾ ਚੱਲ ਰਿਹਾ ਸੀਗਾ ਕਿ ਚੰਦੂ ਮਾਜਰਾ ਸਾਹਿਬ ਨੇ ਪਟਿਆਲੇੋਂ ਲੜਨਾ ਕਿ ਅਨੰਦਪੁਰ ਸਾਹਿਬ ਤੋਂ ਲੜਨਾ। ਅਖੀਰ ਉਹ ਕਾਮਯਾਬ ਰਹੇ, ਅਨੰਦਪੁਰ ਸਾਹਿਬ ਤੋਂ ਹੀ ਲੜਨਾ ਚਾਹੁੰਦੇ ਸੀਗੇ ਤੇ ਅਨੰਦਪੁਰ ਸਾਹਿਬ ਤੋਂ ਜਿਹੜੇ ਆ ਚੰਦੂ ਮਾਜਰਾ ਸਾਹਿਬ ਨੂੰ ਜਿਹੜੀ ਆ ਆਪਣੀ ਟਿਕਟ ਮਿਲ ਗਈ ਪਹਿਲਾਂ, ਕਿਉਂਕਿ ਤੁਹਾਨੂੰ ਪਤਾ ਕਿ ਉੱਥੇ ਉਹ ਉਹਨਾਂ ਦਾ ਵੀ ਥੋੜ੍ਹਾ ਜਿਹਾ ਇਸ ਚੀਜ਼ ਨੂੰ ਲੈ ਕੇ ਰੌਲਾ ਰੱਪਾ ਪੈ ਗਿਆ ਸੀਗਾ ਕਿ ਉਹ ਉਹਨਾਂ ਨੂੰ ਪਟਿਆਲਿਓਂ ਟਿਕਟ ਮਿਲਣੀ ਆ ਜਾਂ ਫਿਰ ਅਨੰਦਪੁਰ ਸਾਹਿਬ ਤੋਂ ਮਿਲਣੀ ਆ। ਸੋ ਪਟਿਆਲਾ ਤੋਂ ਜਿਹੜੇ ਡਾਕਟਰ dharmveer gandhi ਨੇ ਤੇ ਇਹਨਾਂ ਦੇ ਵਿਚਕਾਰ ਕਾਫੀ ਜ਼ਿਆਦਾ ਜਿਹੜਾ ਮੇਨ ਮੁਕਾਬਲਾ ਮੰਨਿਆ ਜਾ ਰਿਹਾ ਜੀ ਆਪਣੇ ਜਿਹੜੇ ਹੈਗੇ ਨੇ ਹੁਣ ਭਾਰਤੀ ਜਨਤਾ ਪਾਰਟੀ ਦੇ, ਕਿਉਂਕਿ ਪਿਛਲੀ ਦੋ ਵਾਰ ਇਹ ਜਿੱਤੇ ਹੋਏ ਨੇ ਪ੍ਰਨੀਤ ਕੌਰ ਜੀ। ਸੋ ਡਾਕਟਰ dharmveer gandhi ਨੇ ਵੈਸੇ ਪਟਿਆ ਪਟਿਆਲੇ ਦੇ ਵਿੱਚ ਜਦੋਂ ਵੀਹ ਸੌ ਚੌਦਾਂ ਦੇ ਵਿੱਚ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਚੋਣਾਂ ਹੋਈਆਂ ਸੀਗੀਆਂ, ਆਮ ਆਦਮੀ ਪਾਰਟੀ ਦੇ ਵੱਲੋਂ ਇਹ ਖੜੇ ਹੋਏ ਸੀਗੇ। ਐਕਚੁਅਲੀ ਮੈਂ ਗਲਤ ਕਹਿ ਗਿਆ, ਦੋ ਵਾਰ ਨਹੀਂ, ਆਮ ਆਦਮੀ ਪਾਰਟੀ ਦੇ ਵੱਲੋਂ ਡਾਕਟਰ dharmveer gandhi ਵੀਹ ਸੌ ਚੌਦਾਂ ਦੇ ਵਿੱਚ ਜਿੱਤੇ ਸੀਗੇ, ਵੀਹ ਸੌ ਉੱਨੀ ਦੇ ਵਿੱਚ ਪ੍ਰਨੀਤ ਕੌਰ ਜੀ ਜਿੱਤੇ ਸੀਗੇ। ਸੋ ਵੀਹ ਸੌ ਉੱਨੀ ਦੇ ਵਿੱਚ congress ਦੇ ਪਾਸਿਓਂ ਉਹ ਜਿੱਤੇ ਸੀਗੇ। ਵੀਹ ਸੌ ਚੌਦਾਂ ਦੇ ਵਿੱਚ ਡਾਕਟਰ dharmveer gandhi ਨੂੰ ਤਿੰਨ ਲੱਖ ਪੈਂਹਠ ਹਜ਼ਾਰ ਛੇ ਸੌ ਇਕਹੱਤਰ ਵੋਟਾਂ ਮਿਲੀਆਂ ਸੀਗੀਆਂ, ਜਦਕਿ ਪ੍ਰਨੀਤ ਕੌਰ ਜੀ ਜਿਹੜੇ ਉਦੋਂ congress ਦੇ ਵੱਲੋਂ ਸੀਗੇ ਉਹਨਾਂ ਨੂੰ ਤਿੰਨ ਲੱਖ ਚੁਤਾਲੀ ਹਜ਼ਾਰ ਤੇ ਸੱਤ ਸੌ ਉਨੱਤੀ ਵੋਟਾਂ ਹਾਸਲ ਹੋਈਆਂ ਸੀਗੀਆਂ। ਇਸੇ ਤਰੀਕੇ ਨਾਲ shiromani akali dal ਦੀ ਵੀ ਕਾਫੀ ਵੋਟ ਸੀਗੀ ਉੱਥੇ, ਦੀਪਿੰਦਰ ਸਿੰਘ ਢਿੱਲੋਂ ਜਿਨ੍ਹਾਂ ਨੂੰ ਤਿੰਨ ਲੱਖ ਚਾਲੀ ਹਜ਼ਾਰ ਇੱਕ ਸੌ ਨੌ ਵੋਟਾਂ ਹਾਸਲ ਹੋਈਆਂ ਸੀਗੀਆਂ। ਤੇ ਜਿਹੜਾ ਜੇਕਰ ਆਪਾਂ ਦੇਖੀਏ ਵੀਹ ਸੌ ਉੱਨੀ ਦਾ ਜਿਹੜਾ ਸਕੋਰ ਕਾਰਡ, ਉਹਦੇ ਵਿੱਚ ਜਿਹੜੇ ਡਾਕਟਰ dharmveer gandhi ਸੀਗੇ ਇਹਨਾਂ ਨੂੰ ਵੋਟਾਂ ਮਿਲੀਆਂ ਸੀਗੀਆਂ ਇੱਕ ਲੱਖ ਇਕਾਹਠ ਹਜ਼ਾਰ ਛੇ ਸੌ ਪੰਤਾਲੀ, ਤੇ ਜਿਹੜੇ ਸੁਰਜੀਤ ਸਿੰਘ ਰੱਖੜਾ ਆ ਜਿਹੜੇ runner up first runner up ਸੀਗੇ ਉਹਨਾਂ ਨੂੰ ਤਿੰਨ ਲੱਖ ਉਣਹੱਤਰ ਹਜ਼ਾਰ ਤਿੰਨ ਸੌ ਨੌ ਵੋਟਾਂ ਮਿਲੀਆਂ ਸੀਗੀਆਂ, ਜਦਕਿ ਪ੍ਰਨੀਤ ਕੌਰ ਜੀ ਜਿਹੜੇ ਕਿ congress ਦੇ ਵੱਲੋਂ congress ਦੇ ਬੰਨਿਓ ਲੜ ਰਹੇ ਸੀਗੇ ਉਹਨਾਂ ਨੂੰ ਵੀਹ ਸੌ ਉੱਨੀ ਦੇ ਵਿੱਚ ਪੰਜ ਲੱਖ ਬੱਤੀ ਹਜ਼ਾਰ ਤੇ ਸਤਾਈ ਵੋਟਾਂ ਹਾਸਲ ਹੋਈਆਂ ਸੀਗੀਆਂ। ਸੋ ਇਹ ਜਿਹੜਾ ਪਟਿਆਲੇ ਦਾ ਕਹਿ ਲਓ ਕਿ ਮੇਨ ਜਿਹੜੇ ਉਮੀਦਵਾਰ ਨੇ ਤੇ ਉੱਥੇ ਕੀ ਕਿਸ ਤਰੀਕੇ ਦੇ ਹਾਲਾਤ ਰਹੇ ਨੇ ਪਹਿਲਾਂ। ਸੋ raja warring ਦੀ ਆਪਾਂ ਗੱਲ ਕੀਤੀ ਹੋਈ ਆ ਜੀ, ਲੁਧਿਆਣੇ ਆ ਗਏ ਨੇ ਉਹ। ਇਸੇ ਤਰੀਕੇ ਨਾਲ ਰਵਨੀਤ ਸਿੰਘ ਬਿੱਟੂ ਜਿਹੜੇ ਆ ਉਹ ਬੀਜੇਪੀ ਦੇ ਵੱਲੋਂ ਲੜ ਰਹੇ ਨੇ, ਅਸ਼ੋਕ ਪ੍ਰਾਸ਼ਰ ਪੱਪੀ ਆਮ ਆਦਮੀ ਪਾਰਟੀ ਦੇ ਵੱਲੋਂ ਨੇ, ਰਣਜੀਤ ਸਿੰਘ ਢਿੱਲੋਂ shiromani akali dal ਬਾਦਲ ਦੇ ਵੱਲੋਂ ਨੇ। shiromani akali dal ਦੇ ਵੱਲੋਂ ਮਨਪ੍ਰੀਤ ਸਿੰਘ ਇਆਲੀ ਦੀ ਵੀ ਗੱਲ ਚੱਲ ਰਹੀ ਸੀ ਕਿ ਉਹਨਾਂ ਨੂੰ ਟਿਕਟ ਮਿਲਣੀ ਚਾਹੀਦੀ ਆ, ਕਿ ਉਹ ਤਗੜੇ ਉਮੀਦਵਾਰ ਇੱਥੋਂ ਹੋ ਸਕਦੇ ਆ, ਪਰ ਆਬਵੀਅਸਲੀ ਉਹਨਾਂ ਨੂੰ ਟਿਕਟ ਨਹੀਂ ਮਿਲੀ। ਤੇ ਇਹਦੇ ਇਹਦੇ ਨਾਲ ਨਾਲ ਜਿਹੜੇ ਆ ਪੱਪੀ ਸਾਹਿਬ ਨੇ ਉਹ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਤੇ ਉਹਨਾਂ ਨੂੰ ਲੋਕ ਸਭਾ ਦੇ ਲੜਾਇਆ ਜਾ ਰਿਹਾ। ਰਵਨੀਤ ਸਿੰਘ ਬਿੱਟੂ ਦੀਆਂ ਜਿਹੜੀਆਂ ਰਿਪੋਰਟਾਂ ਤਾਂ ਇਸ ਤਰੀਕੇ ਦੀਆਂ ਸੀਗੀਆਂ ਕਿ ਉਹਨਾਂ ਦਾ ਜਿਹੜਾ ਹੈਗਾ ਵੀ ਤੇ ਪਿਆਰ ਬਹੁਤ ਹੈ ਭਗਵੰਤ ਸਿੰਘ ਮਾਨ ਦੇ ਨਾਲ, ਪਰ ਹੋਇਆ ਕੀ ਕਿ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਚਲੇ ਜਾਂਦੇ ਨੇ, ਬੀਜੇਪੀ ਦੇ ਵਿੱਚ ਉਹ ਜਾਂਦੇ ਨੇ ਤੇ ਉਹਨਾਂ ਨੂੰ ਬੀਜੇਪੀ ਦੇ ਬੰਨਿਓ ਟਿਕਟ ਵੀ ਮਿਲਦੀ ਹੈ। ਤੇ raja warring ਤੇ ਰਵਨੀਤ ਬਿੱਟੂ ਦਾ ਕਾਫੀ ਜਿਹੜਾ ਤਕੜਾ ਮੁਕਾਬਲਾ ਮੰਨਿਆ ਮੰਨਿਆ ਜਾ ਰਿਹਾ। ਇਹਦੇ ਵਿੱਚ ਦੇਖਦੇ ਹਾਂ ਕਿ ਕੌਣ ਬਾਜੀ ਮਾਰਦਾ, ਪਰ ਇੱਥੇ ਇਹ ਇਹ ਤੁਸੀਂ ਮੈਂ ਹੁਣ ਤੁਹਾਡੇ ਨਾਲ ਅੰਕੜੇ ਸਾਂਝੇ ਕਰਦਾ ਜੀ ਵੀਹ ਸੌ ਚੌਦਾਂ ਦੇ ਤੇ ਵੀਹ ਸੌ ਉੱਨੀ ਦੇ। ਵੀਹ ਸੌ ਚੌਦਾਂ ਦੇ ਜੇਕਰ ਆਪਾਂ ਦੇਖੀਏ, ਰਵਨੀਤ ਬਿੱਟੂ ਨੇ ਸੀਟ ਜਿੱਤੀ ਆ congress ਦੇ ਵੱਲੋਂ ਤਿੰਨ ਲੱਖ ਵੋਟਾਂ ਲੈ ਕੇ, ਤਿੰਨ ਲੱਖ ਚਾਰ ਸੌ ਉਣਾਹਠ ਵੋਟਾਂ ਲੈ ਕੇ। ਫੂਲਕਾ ਸਾਹਿਬ ਦੂਜੇ ਨੰਬਰ ਤੇ ਰਹੇ ਸੀਗੇ ਦੋ ਲੱਖ ਅੱਸੀ ਹਜ਼ਾਰ ਤੇ ਸੱਤ ਸੌ ਪੰਜਾਹ ਵੋਟਾਂ ਲੈ ਕੇ। ਮਨਪ੍ਰੀਤ ਸਿੰਘ ਇਆਲੀ ਨੂੰ ਦੋ ਲੱਖ ਛਪੰਜਾ ਹਜ਼ਾਰ ਪੰਜ ਸੌ ਨੱਬੇ ਵੋਟਾਂ ਮਿਲੀਆਂ ਸੀਗੀਆਂ, ਇਆਲੀ ਸਾਹਿਬ ਦੀ ਆਪਾਂ ਗੱਲ ਕੀਤੀ ਹੋਈ ਆ। ਤੇ ਜਿਹੜਾ ਸਿਮਰਨਜੀਤ ਸਿੰਘ ਬੈਂਸ ਨੇ ਦੋ ਲੱਖ ਦਸ ਹਜ਼ਾਰ ਨੌ ਸੌ ਸਤਾਰਾਂ ਵੋਟਾਂ ਇਹਨਾਂ ਨੂੰ ਵੀਹ ਸੌ ਚੌਦਾਂ ਦੇ ਵਿੱਚ ਮਿਲੀਆਂ ਸੀਗੀਆਂ ਤੇ ਜਿਹੜੇ ਸਿਮਰਨਜੀਤ ਸਿੰਘ ਬੈਂਸ ਨੇ ਉਹ ਦੂਸਰੇ ਨੰਬਰ ਤੇ ਰਹੇ ਸੀਗੇ ਵੀਹ ਸੌ ਉੱਨੀ ਦੇ ਵਿੱਚ, ਜਦੋਂ ਉਹਨਾਂ ਨੂੰ ਤਿੰਨ ਲੱਖ ਸੱਤ ਹਜ਼ਾਰ ਚਾਰ ਸੌ ਤੇਈ ਵੋਟਾਂ ਮਿਲੀਆਂ ਸੀਗੀਆਂ। ਤੇ ਰਵਨੀਤ ਸਿੰਘ ਬਿੱਟੂ ਪਿਛਲੀ ਵਾਰ ਫਿਰ ਜਿੱਤੇ ਸੀਗੇ ਤਿੰਨ ਲੱਖ ਤਰਿਆਸੀ ਹਜ਼ਾਰ ਤੇ ਸੱਤ ਸੌ ਪਚਾਨਵੇਂ ਵੋਟਾਂ ਲੈ ਕੇ। ਮਹੇਸ਼ਇੰਦਰ ਸਿੰਘ ਗਰੇਵਾਲ shiromani akali dal ਦੇ ਵੱਲੋਂ ਦੋ ਲੱਖ ਨੜਿਨਵੇਂ ਹਜ਼ਾਰ ਚਾਰ ਸੌ ਪੈਂਤੀ ਵੋਟਾਂ ਮਿਲੀਆਂ ਸੀਗੀਆਂ। ਤੇ aam adami party ਦਾ ਗ੍ਰਾਫ ਕੇਸ ਲੈਵਲ ਤੇ ਹੇਠਾਂ ਨੂੰ ਗਿਆ ਕਿ ਫੂਲਕਾ ਸਾਹਿਬ ਛੱਡ ਗਏ ਸੀਗੇ ਤੇ ਉਸ ਤੋਂ ਬਾਅਦ ਵੀਹ ਸੌ ਉੱਨੀ ਦੇ ਵਿੱਚ ਇਹਨਾਂ ਦਾ ਐਮਪੀ ਵੀ ਇੱਕੋ ਹੀ ਜਿੱਤਿਆ ਸੀਗਾ ਤੇ ਪ੍ਰੋਫੈਸਰ ਤੇਜਪਾਲ ਸਿੰਘ ਗਿੱਲ ਨੂੰ ਮਹਿਜ ਪੰਦਰਾਂ ਹਜ਼ਾਰ ਤੇ ਨੌ ਸੌ ਪੰਤਾਲੀ ਵੋਟਾਂ ਹਾਸਲ ਹੋਈਆਂ ਸੀਗੀਆਂ ਲੁਧਿਆਣੇ ਵਾਲੀ ਸੀਟ ਤੋਂ। ਤੇ ਇਹ ਹੁਣ ਸਿਮਰਨਜੀਤ ਸਿੰਘ ਜਿਹੜੇ ਬੈਂਸ ਨੇ ਇਹ ਆ ਗਏ ਨੇ ਜੀ congress ਦੇ ਪਾਸੇ, ਤੇ ਹੁਣ congress ਨੂੰ ਇਸ ਚੀਜ਼ ਦਾ ਫਾਇਦਾ ਮਿਲਦਾ ਜਾਂ ਨਹੀਂ ਇਹ ਆਪਾਂ ਨੂੰ ਚਾਰ ਜੂਨ ਨੂੰ ਪਤਾ ਲੱਗਣਾ। ਤੇ ਇਸ ਤੋਂ ਬਾਅਦ ਜੇਕਰ ਆਪਾਂ ਜਿਹੜੀ ਆ ਆਪਣੀ ਗੱਲ ਕੀਤੀ ਆ ਜੀ ਸਿੱਧੂ ਮੂਸੇਵਾਲਾ ਦੇ ਪਰਿਵਾਰ ਵਾਲੀ ਜਾਂ ਸਿੱਧੂ ਮੂਸੇਵਾਲਾ ਦੇ ਜਿਹੜੇ ਪਿਤਾ ਜੀ ਨੇ ਗੱਲ ਕੀਤੀ ਆ, ਰਾਹੁਲ ਗਾਂਧੀ ਸਾਹਿਬ ਦੇ ਅਫੀਸ਼ੀਅਲ YouTube channel ਤੇ ਇੱਕ ਵੀਡੀਓ ਅਪਲੋਡ ਉਹਨਾਂ ਦੇ ਵੱਲੋਂ ਕੀਤੀ ਗਈ ਆ, ਜਿਹਦੇ ਵਿੱਚ ਬਾਕੀ ਉਹ ਹੋਰ ਗੱਲਾਂ ਬਾਤਾਂ ਕਰਦੇ ਨੇ, ਪੰਜ ਸੱਤ ਮਿੰਟ ਦੀ ਵੀਡੀਓ ਆ। ਤੇ balkaur singh ਜੀ ਕਹਿੰਦੇ ਨੇ ਕਿ ਜਿਹੜਾ ਸਿੱਧੂ ਮੂਸੇਵਾਲੇ ਨੂੰ ਉਹਨਾਂ ਨੇ congress ਨੂੰ ਜੁਆਇਨ ਕਰ ਲਿਆ ਸੀਗਾ ਤੇ ਚੋਣਾਂ ਤੋਂ ਬਾਅਦ ਉਹਨਾਂ ਨੂੰ ਫੋਨ ਆਉਂਦਾ ਗ੍ਰਹਿ ਮੰਤਰੀ ਦੇ ਆਫਿਸ ਚੋਂ, ਹੋਮ ਮਿਨਿਸਟਰ ਅਮਿਤ ਸ਼ਾਹ ਦੇ ਆਫਿਸ ਚੋਂ, ਤੇ ਜਿਹੜਾ ਉਹ ਇਹਨਾਂ ਨੇ ਕਿਹਾ, ਜਿਹੜੇ ਆਪਣੇ balkaur singh ਸਿੱਧੂ ਨੇ, ਇਹਨਾਂ ਨੇ ਕਿਹਾ ਕਿ ਮੈਨੂੰ ਜਿਹੜਾ ਸਿੱਧੂ ਮੂਸੇਵਾਲੇ ਨੇ ਕਿਹਾ ਕਿ ਬਾਪੂ ਕਮਲ ਦੇ ਫੁੱਲ ਵਾਲੇ ਫੋਨ ਕਰਦੇ ਆ। ਵੈਸੇ ਉਹਨਾਂ ਨੇ ਹਿੰਦੀ 'ਚ ਗੱਲ ਕੀਤੀ ਆ, ਮੈਂ ਪੰਜਾਬੀ ਤੁਹਾਨੂੰ ਦੱਸ ਰਿਹਾ ਕਿ ਸਿੱਧੂ ਮੂਸੇਵਾਲੇ ਨੇ ਆਪਣੇ ਪਿਤਾ ਨੂੰ ਕਿਹਾ, ਇਹ ਮੈਂ ਕੋਟ ਕਰ ਰਿਹਾ balkaur singh ਜੀ ਨੂੰ, ਕਿ ਉਹਨਾਂ ਨੇ ਜਿਹੜਾ ਸਿੱਧੂ ਮੂਸੇਵਾਲੇ ਨੇ balkaur singh ਜੀ ਨੂੰ ਕਿਹਾ ਕਿ ਬਾਪੂ ਕਮਲ ਦੇ ਫੁੱਲ ਵਾਲੇ ਫੋਨ ਕਰਦੇ ਆ। ਇਹ ਤੇ ਜਿਹੜਾ ਇਹਨਾਂ ਦਾ balkaur singh ਦਾ ਕਹਿਣਾ ਕਿ ਉਸੇ ਦਿਨ ਮੇਰੇ ਪੁੱਤ ਦੇ ਵਾਰੰਟ ਤੇ ਸਾਈਨ ਹੋ ਗਏ ਸੀ। ਸੋ ਇਹਨੂੰ ਹੁਣ ਕੋਈ ਕੇਸ ਤਰੀਕੇ ਨਾਲ ਲਵੇ, ਇਹ ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ ਮੈਂ ਤੁਹਾਡੇ ਤੇ ਛੱਡਦਾ, ਪਰ ਉਹਨਾਂ ਦਾ ਇਸ਼ਾਰਾ ਕਿੱਧਰ ਨੂੰ ਆ ਤੁਸੀਂ ਵੀ ਸਮਝ ਰਹੇ ਹੋ। ਤੇ ਉਹਨਾਂ ਨੇ ਕਿਹਾ ਕਿ ਮੇਰੇ ਜਿਹੜਾ ਬੇਟੇ ਦੀ ਮੌਤ ਤੋਂ ਬਾਅਦ ਕਿਤੇ ਨਾਕਾ ਨਹੀਂ ਲੱਗਾ, ਇੰਨਾ ਲੰਬਾ ਸਮਾਂ ਜਿਹੜੀ ਆ ਹਜੇ ਤੱਕ ਵੀ ਤਫਤੀਸ਼ ਚੱਲ ਰਹੀ ਆ, ਤੇ ਮੈਨੂੰ ਪੂਰਾ ਜਿਹੜੀ ਆ ਤੁਹਾਡੇ ਤੇ ਹੀ ਮੈਨੂੰ ਉਮੀਦ ਹੈ ਕਿ ਜੇਕਰ ਇੰਡੀਆ ਗੱਠਜੋੜ ਦੀ ਸਰਕਾਰ ਕੇਂਦਰ ਦੇ ਵਿੱਚ ਆਉਂਦੀ ਆ ਤੇ ਸਿੱਧੂ ਮੂਸੇਵਾਲੇ ਦੇ ਕਤਲ ਦੀ ਜਿਹੜੀ ਆ ਉਹ ਜਾਂਚ ਜਿਹੜੀ ਆ ਉਹ ਪ੍ਰੋਪਰਲੀ ਇੰਡੀਪੈਂਡੈਂਟਲੀ ਜਿਹੜੀ ਆ ਉਹ ਹੋ ਸਕੇਗੀ। ਸੋ ਖੈਰ ਆਪਾਂ ਜਿਹੜਾ ਦੋ ਹਲਕਿਆਂ ਦੇ ਪਹਿਲਾਂ ਗੱਲ ਕੀਤੀ ਸੀਗੀ, ਆਪਣੇ ਹੁਣ ਗੱਲ ਕੀਤੀ ਆ, ਤੇ ਇਸੇ ਤਰੀਕੇ ਨਾਲ ਆਪਾਂ ਅਗਲੀਆਂ ਜਿਹੜੀਆਂ ਆਪਣੀਆਂ ਵੀਡੀਓਜ਼ ਆ ਉਹਨਾਂ ਦੇ ਵਿੱਚ ਬਾਕੀ ਹਲਕਿਆਂ ਤੇ ਗੱਲਬਾਤ ਕਰਾਂਗੇ, ਕਿਹੜੇ-ਕਿਹੜੇ ਉਮੀਦਵਾਰ ਨੇ ਤੇ ਕੀ ਕੀ ਅੰਕੜੇ ਨੇ, ਕੀ ਤੱਥ ਨੇ। ਲਗਾਤਾਰ ਬਣੇ ਰਹੋ ਜੀ, ਸਬਸਕ੍ਰਾਈਬ ਜ਼ਰੂਰ ਕਰ ਲੈਣਾ ਕਿਉਂਕਿ ਲਗਾਤਾਰ ਆਪਾਂ ਤੁਹਾਡੇ ਨਾਲ ਕੋਸ਼ਿਸ਼ ਕਰ ਰਹੇ ਹਾਂ ਲੋਕ ਸਭਾ ਚੋਣਾਂ ਦੀਆਂ ਸਾਰੀਆਂ ਗੱਲਾਂ ਬਾਤਾਂ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਤੇ ਉਸ ਤੋਂ ਬਾਅਦ ਆਪਾਂ ਜਿਹੜੀਆਂ ਜੀਓ ਪੋਲਿਟਿਕਸ ਆ ਜਾਂ ਦੁਨੀਆ ਦੀ ਸਿਆਸਤ ਦੇ ਉੱਤੇ ਵੀ ਲਗਾਤਾਰ ਤੁਹਾਡੇ ਨਾਲ ਗੱਲ ਕਰਦੇ ਰਹਿਣਾ, ਹਮੇਸ਼ਾ ਵਾਂਗ ਹਰ ਰੋਜ਼ ਜੁੜਿਆ ਕਰਾਂਗੇ। ਸੋ ਸਬਸਕ੍ਰਾਈਬ ਜ਼ਰੂਰ ਕਰ ਲਿਓ, ਟਿਕਟੌਕ ਤੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ। ਬਹੁਤ ਧੰਨਵਾਦ।